ਸਰਦਾਰ Sukhbir Singh Badal ਸਾਹਿਬ ਦਾ ਜਿਹੜਾ ਕਾਫਲਾ ਉਹ ਹਾਦਸਾਗ੍ਰਸਤ ਹੋਣ ਦੀਆਂ ਜਿਹੜੀਆਂ ਖਬਰਾਂ ਚੈਨਲ ਦੇ ਉੱਤੇ ਚੱਲ ਰਹੀਆਂ, ਮੈਂ ਉਹਨਾਂ ਦੇ ਬਾਬਤ ਦੱਸਣਾ ਚਾਹੁੰਦਾ ਕਿ ਸਰਦਾਰ Sukhbir Singh Badal ਸਾਹਿਬ ਅੱਜ ਅਜਨਾਲਾ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰ ਰਹੇ। ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣ ਦੇ ਵਕਤ ਸਰਦਾਰ Sukhbir Singh Badal ਦਾ ਜਿਹੜਾ ਕਾਫਲਾ ਸੀ ਉਹ ਨਿਕਲ ਗਿਆ ਸੀ। ਪਿੱਛੇ ਜਿਹੜੀਆਂ ਲੋਕਲ ਪੁਲਿਸ ਪ੍ਰਸ਼ਾਸਨ ਦੀਆਂ ਗੱਡੀਆਂ ਜਿਹ 'ਚ ਐਸਐਚਓ ਡੀਐਸਪੀ ਸਾਹਿਬ ਸੀ, ਉਹ ਗੱਡੀਆਂ ਆਪਸ ਦੇ ਵਿੱਚ ਟਕਰਾਈਆਂ, ਪਰ ਗੁਰੂ ਸਾਹਿਬ ਦੀ ਮਿਹਰ ਦੇ ਸਦਕਾ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਸੱਟ ਫੇਟ ਤੋਂ ਬਚਾਇਆ, ਸਾਰੇ ਸੁਰੱਖਿਅਤ ਨੇ। ਕਿਉਂਕਿ ਖਬਰਾਂ ਚੱਲੀਆਂ ਚੈਨਲ ਦੇ ਉੱਤੇ, ਇਸ ਲਈ ਲੋਕ ਚਿੰਤਤ ਹੋਏ, ਉਹ ਸਾਨੂੰ ਵੀ ਫੋਨ ਕਰਕੇ ਦੱਸ ਰਹੇ ਨੇ। ਸੋ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ, ਉਹਨਾਂ ਨੇ ਹਾਲ ਜਾਣਨਾ ਚਾਹਿਆ। ਪਰ ਸਰਦਾਰ Sukhbir Singh Badal ਤੇ ਰੂਟੀਨ ਦੇ ਵਿੱਚ ਜਿਹੜੇ ਉਹਨਾਂ ਦੇ ਨਾਲ ਸੁਰੱਖਿਆ ਕਰਮੀ ਚੱਲਦੇ ਨੇ, ਇਹ ਉਹਨਾਂ ਦੀ ਗੱਡੀਆਂ ਦਾ, ਇਹ ਉਹ ਗੱਡੀਆਂ ਨਹੀਂ ਹਾਦਸਾਗ੍ਰਸਤ ਹੋਈਆਂ, ਇਹ ਜਿਹੜੀਆਂ ਲੋਕਲ ਉੱਥੇ ਪੁਲਿਸ ਪ੍ਰਸ਼ਾਸਨ ਦੀਆਂ ਗੱਡੀਆਂ ਕਾਫਲੇ ਦੇ ਬਿਲਕੁਲ ਪਿੱਛੇ ਜਿਹੜੀਆਂ ਚੱਲ ਰਹੀਆਂ ਸੀ, ਉਹਨਾਂ ਦਾ ਇੱਕ ਦੂਜੇ ਦੇ ਵਿੱਚ ਟਕਰਾਉਣ ਕਰਕੇ ਇਹ ਜਿਹੜਾ ਨੁਕਸਾਨ ਹੋਇਆ।